ਅੰਤੇ ਖਰਾਲਗੜ੍ਹ ਸਾਹਿਬ ਤੁਹਾਨੂੰ ਦਰਸ਼ਨ ਕਰਾਉਣੇ ਗੁਰਦੁਆਰਾ ਖਰਾਲਗੜ੍ਹ ਸਾਹਿਬ ਦੀ ਹਾਂ ਚੀਮੀ ਚੀਮੀ ਹਲਾਤਾ ਚਲੋ ਬਰਮਾ ਲੰਮਨੂ ਲਓ ਜੀ ਉਰੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਇੱਥੋਂ ਦੁੱਧ ਚਲਾਤਾ ਸੀ ਇਹ ਉਹ ਸਥਾਨ ਆ ਅਜੋ ਜੀ ਹੁਣ ਸਾਨੂੰ ਦਰਸ਼ਨ ਕਰਾਉਣਾ ਚੱਕੀ ਸਾਹਿਬ ਦੇ ਜਿਹੜੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਚੱਕੀ ਚਲਾਤੀ ਸੀ ਹੁਣ ਅਸੀਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਯਾਦਗਾਰ ਕਿਲੇ ਦੇ ਵਿੱਚ ਪਹੁੰਚ ਚੁੱਕੇ ਆ ਆ ਉਸ ਨੂੰ ਦਰਸ਼ਨ ਕਰਾਉਣਾ ਦਿਖਾਉਣਾ ਕੀ ਦ੍ਰਿਸ਼ ਐ ਤੇ ਲਓ ਜੀ ਇਹ ਜਦੋਂ ਖਰਾਲਗੜ੍ਹ ਸਭ ਨੂੰ ਜਾਣਿਆ ਆਪਾਂ ਤਾਂ ਰਸਤੇ ਦੇ ਵਿੱਚ ਇਹ ਲਾਲ ਰੰਗ ਦਾ ਕਲਾ ਬਣਿਆ ਆਉਂਦਾ ਇਹ ਯਾਦਗਾਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਆ ਜੋ ਤੁਹਾਨੂੰ ਅੰਦਰ ਦਿਖਾਉਣਾ ਹੈ ਦੇਖ ਸਕਦੇ ਹੋ ਬਸ ਸੋਣਾ ਵਿੱਚ ਆ ਗਿਆ ਮੈਂ ਬੰਦ ਕਰ ਆ ਆਜੋ ਆਜੋ ਅੰਦਰੋ ਗਰਸ ਦਿਖਾਖ ਲਈ ਆਜੋ ਅੰਦਰ ਜਾ ਨਹੀਂ ਜਾ ये तैयार हो रहा है जी मतलब नीचे जाके देख हैं की है ਆਇਆ ਆਇਆ ਦੇਖਦੇ ਆਂ نیچے ਦੇਖਦੇ ਆ ਆ ਕੇ نیچے ਕੀ ਪਸਾ ਦੇਖੋ ਜੀ ਕਿੰਨਾ ਸੋਹਣਾ ਇਹ ਸਾਡਾ ਕਿੰਨਾ ਸੋਹਣਾ ਕਿਲਾ ਬਣਾਇਆ ਜੀ ਹਵੇਲੀ ਟਾਈਪ ਇਹ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਯਾਦ ਵਿੱਚ ਬਣਿਆ ਹੋਇਆ ਹੈ ਬਹੁਤ ਵੱਡਾ ਕਿਲਾ ਹੈ ਇਹ ਅਜੀ ਕੋ ਮੈਂ ਥੱਕ ਗਏ ਤੁਰਦੇ ਥੱਕ ਗਏ ਲੈ ਵਾਰਾ ਰਾਸਤੇ ਚੱਲਦੇ ਹੁਣ ਆਪਾਂ ਇੱਧਰ ਜੀ ਇਹ ਕੋਈ ਬੰਨੇ ਉੱਚੀਆਂ ਮਾਰਦਾ ਕਲਾ ਬਹੁਤ ਸੋਹਣਾ ਬਣਾਇਆ ਲਓ ਇਹ ਵਾਰ ਨਿਕਲੇ ਪਾਰ ਨਹੀਂ ਵਸੇ